ਖਰਚੇ ਇੰਨੇ ਵੱਧ ਚੁੱਕੇ ਹੈਗੇ ਕਿ ਉਹਨਾਂ ਨੂੰ ਕਦੇ ਬਿਜਲੀ ਦਾ ਬਿੱਲ, ਪੈਟਰੋਲ, ਸਿਲੰਡਰ, ਕਣਕ, ਦੁੱਧ ਦਾ ਖਰਚਾ, ਉਹਨਾਂ ਨੂੰ ਕਿਸ਼ਤਾਂ ਉਦੋਂ ਆਉਂਦੀਆਂ, ਤਨਖਾਹ ਬਾਅਦ ਦੇ ਵਿੱਚ ਆਉਂਦੀ ਆ ਤੇ ਉਹਨਾਂ ਦੇ ਪਹਿਲਾਂ ਸੁਨੇਹੇ ਘਰੇ ਆਉਣ ਲੱਗ ਜਾਂਦੇ ਆ। ਪਰ ਇਹਨਾਂ ਨੂੰ ਤੁਸੀਂ ਵੇਖ ਲਓ, ਇਹਨਾਂ ਨੇ ਕਦੇ ਫਾਰਚੂਨਰ ਲਿਆਂਦੀ, ਜਿਹੜੀਆਂ ਸਰਕਾਰੀ ਗੱਡੀਆਂ ਇਹਨਾਂ ਨੂੰ ਲੋਆ ਮਿਲੀਆਂ ਸੀ, ਉਹ ਇਹਨਾਂ ਨੇ ਗਾਹਾਂ ਆਪਦੇ ਮੁਲਾਜ਼ਮਾਂ ਨੂੰ ਦੇ ਦਿੱਤੀਆਂ, ਕਿਉਂਕਿ ਇਹਨਾਂ ਨੂੰ ਫਾਰਚੂਨਰਾਂ ਚੰਗੀਆਂ ਨਹੀਂ ਲੱਗਦੀਆਂ ਸੀ। ਆਪ ਇਹ ਪਹਿਲਾਂ ਸਕੂਟਰੀਆਂ ਦੇ ਉੱਤੇ ਵੋਟਾਂ ਮੰਗਣ ਜਾਂਦੇ ਸੀ, ਪਰ ਅੱਜ ਇਹਨਾਂ ਨੂੰ ਫਾਰਚੂਨਰਾਂ ਗੱਡੀਆਂ ਵੀ ਚੰਗੀਆਂ ਨਹੀਂ ਲੱਗਦੀਆਂ ਗਾ। ਉਸ ਤੋਂ ਅੱਪ ਗੱਡੀ ਲੈਣ ਨੂੰ ਫਿਰਦੇ ਰਹਿੰਦੇ ਆ। ਸੋ ਇਹ ਇਹਨਾਂ ਦਾ ਪੈਸਾ ਨਹੀਂ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਨਾ ਵੀ ਪੈਸਾ ਜੇ ਕੋਈ ਦਿੰਦਾ ਤਾਂ ਲੈ ਲਓ। ਤੇ ਮਾਨ ਸਾਹਿਬ ਜੀ, ਅਸੀਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਵੀ ਸੱਜਣਾ ਲੋਕਾਂ ਕੋਲੇ ਤੁਸੀਂ ਵੀ ਕੱਖ ਨਹੀਂਗਾ, ਕਿਉਂਕਿ ਜੇ ਤੁਹਾਡੇ ਵਿੱਚ ਸੱਚਾਈ ਸੀ ਤਾਂ ਗੁਰਚੇਤ ਚਿੱਤਰਕਾਰ ਦੀ ਇੱਕ ਰੀਲ ਘੁੰਮ ਰਹੀ ਆ ਕਿ ਆਸਟ੍ਰੇਲੀਆ ਦੇ ਵਿੱਚ ਤੁਸੀਂ ਅਠਾਈ ਸੌ ਕਿੱਲਾ ਬਣਾ ਲਿਆ, ਪਰ ਅੱਜ ਤੱਕ ਤੁਸੀਂ ਉਹਦਾ ਸਪਸ਼ਟੀਕਰਨ ਦਿੱਤਾ ਤੇ ਪਰ ਸੁਖਬੀਰ ਬਾਦਲ, ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਤੇ ਤੁਹਾਡੀ ਜਿਹੜੀ ਸਪੀਚ ਸ਼ੁਰੂ ਹੁੰਦੀ ਆ, ਖਤਮ ਹੁੰਦੀ ਆ। ਅਸੀਂ ਕਿਸੇ ਰਾਜਨੀਤਿਕ ਪਾਰਟੀ ਤੋਂ ਕੁਝ ਨਹੀਂ ਲੈਣਾ। ਅਸੀਂ ਚਾਹੁੰਦੇ ਆ ਕਿ ਆਮ ਲੋਕਾਂ ਨੂੰ, ਆਮ ਵਰਕਰਾਂ ਨੂੰ, ਜੋ ਮੁਲਾਜ਼ਮ ਦਰੀ ਤੇ ਬੈਠੇ ਆ, ਅਸੀਂ ਉਹਨਾਂ ਨੂੰ ਵੇਖਣਾ ਵੀ ਤੁਸੀਂ ਉਹਨਾਂ ਵਾਸਤੇ ਕੀ ਕੀਤਾ ਗਾ। ਤੁਹਾਡੀਆਂ ਗੱਲਾਂ ਸਾਨੂੰ ਉਦੋਂ ਚੰਗੀਆਂ ਲੱਗਦੀਆਂ ਸੀ ਜਦੋਂ ਤੁਹਾਡੇ ਕੋਲ ਕੋਈ ਪਾਵਰ ਨਹੀਂ ਸੀ, ਜਦੋਂ ਤੁਸੀਂ ਕੁਝ ਕਰ ਨਹੀਂ ਸਕਦੇ।